ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਅਤੇ welcome ਤੁਹਾਡਾ ਸਾਰਿਆਂ ਦਾ balwindersinghbajwa ਵੱਲੋਂ। ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਯਾਰ ਇਹ ਬੜਾ ਹੀ ਹੁਣ ਮਸ਼ਹੂਰ ਹੋ ਗਿਆ ਪ੍ਰੋਗਰਾਮ। ਸਾਰੇ ਹੀ ਹੁਣ ਆਮ ਜਦੋਂ ਕਿਤੇ ਮੈਂ ਮਿਲਦਾ, ਉਹ ਸਤਿ ਸ਼੍ਰੀ ਅਕਾਲ ਬੁਲਾਉਂਦੇ ਨਾਲ ਹੀ ਕਹਿ ਦਿੰਦੇ ਗੱਲ ਕੀਤਿਆਂ ਦੂਰ ਜਾਂਦੀ ਹੈ। ਸੋ ਗੱਲ ਕੀਤਿਆਂ ਦੂਰ ਜਾਂਦੀ ਹੈ, ਗੱਲ ਕਿਸੇ ਨੂੰ ਦੱਸੀ ਨਾ। ਇਸ ਦੇ ਵਿੱਚ ਅੱਜ ਮੈਂ ਇੱਕ ਫਿਰ ਜੋ ਸਾਡੇ ਸਮਾਜ ਦੇ ਵਿੱਚ ਕੁਛ ਬੀਤ ਰਹੀਆਂ ਗੱਲਾਂ, ਉਹਨਾਂ ਦੇ ਬਾਰੇ ਗੱਲ ਕਰਾਂਗਾ, ਜੋ ਘਟਨਾਵਾਂ। ਇਹ ਗੱਲ ਮੈਂ ਤੁਹਾਨੂੰ ਕੀ ਦੱਸਣੀ, ਤੁਹਾਡੇ ਕੋਲ ਤੱਕ ਤਾਂ ਪਹਿਲਾਂ ਹੀ ਪਹੁੰਚ ਚੁੱਕੀ ਹੈ। ਗੱਲ ਮੈਂ ਉਹ ਕਰਨ ਜਾ ਰਿਹਾ ਹਾਂ, ਭਾਵੇਂ ਅਸੀਂ ਦੇਸ਼ 'ਚ ਬੈਠੇ ਜਾਂ ਪ੍ਰਦੇਸ਼ ਦੇ ਵਿੱਚ ਬੈਠੇ ਹਾਂ, ਆਪਾਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਰਿਸ਼ਤੇ ਨੇ, ਆਪਣੇ ਜਿਹੜੇ ਪੁਰਾਣੇ ਸਮੇਂ ਦੇ ਜਿਹਦੇ ਰਿਲੇਸ਼ਨ ਹੁੰਦੇ ਸੀ, ਭਾਵੇਂ ਕਿਸੇ ਦਾ ਵੀ ਲੈ ਲਓ, ਮੈਂ ਨਾਂ ਨਹੀਂ ਲੈਣਾ, ਉਹ ਗੱਲਾਂ ਹੁਣ ਨਹੀਂ ਰਹੀਆਂ। ਸਾਰੀ ਹੀ ਦੁਨੀਆ ਬੜੀ ਚੇਂਜ ਹੋ ਗਈ ਹੈ। ਇੱਥੋਂ ਤੱਕ ਚੇਂਜ ਹੋ ਗਈ ਹੈ ਕਿ ਹੁਣ ਕਿਸੇ ਕੋਲ ਕਿਸੇ ਨੂੰ ਬੁਲਾਉਣ ਦਾ ਟਾਈਮ ਨਹੀਂ। ਆਪਣੇ ਪਰਿਵਾਰ ਦੂਰ ਦੂਰ ਤੱਕ ਵੀ ਜਿਹੜੇ ਗੱਲਾਂ ਬਾਤਾਂ ਜਿਹੜੀਆਂ ਸਿਰਫ ਸੋਸ਼ਲ ਮੀਡੀਆ ਰਾਹੀਂ ਜਾਂ ਫੋਨਾਂ ਤੱਕ ਇੱਥੋਂ ਤੱਕ ਸੀਮਿਤ ਰਹਿ ਗਈਆਂ। ਮਿਲੀਅਨਸ ਐਂਡ ਮਿਲੀਅਨਸ ਜਿਹੜੇ ਸੋਸ਼ਲ ਐਕਟਿਵ ਫਰੈਂਡ ਨੇ ਮੀਡੀਆ ਤੇ ਸੋਸ਼ਲ ਦੇ ਉੱਤੇ, ਪਰ ਜ਼ਿੰਦਗੀ ਦੇ ਵਿੱਚ ਅਸਲ ਜਦੋਂ ਤੁਸੀਂ ਕਿਸੇ ਗੱਲ ਕਰਨੀ ਹੋਵੇ ਤਾਂ ਸ਼ਾਇਦ ਕੋਈ ਮੁਸ਼ਕਿਲ ਨਾਲ ਦੋ ਚਾਰ ਜਣੇ ਜਾਂ ਇੱਕ ਹੀ ਲੱਭਦਾ ਕਿ ਜਿਹਦੇ ਨਾਲ ਤੁਸੀਂ ਦਿਲ ਦੀ ਗੱਲ ਕਰ ਸਕੋ। ਅੱਜ ਇੱਕ ਮੈਂ ਵੀਡੀਓ ਦੇਖੀ, ਇੱਥੇ ਵੀ ਅਸੀਂ ਬਜ਼ੁਰਗਾਂ ਨੂੰ ਲੈ ਕੇ ਆਉਂਦੇ ਹਾਂ, ਉੱਥੇ ਵੀ, ਪਰ ਇੱਥੇ ਇਹਨਾਂ ਕੰਟਰੀਆਂ ਵਿੱਚ ਥੋੜ੍ਹੇ ਜ਼ਿਆਦਾ ਹਾਲਾਤ ਖਰਾਬ ਹੈ। ਬਜ਼ੁਰਗਾਂ ਨੂੰ ਅਸੀਂ ਲੈ ਆਉਂਦੇ ਹਾਂ, ਮੁੜ ਕੇ ਘਰਾਂ ਦੇ ਵਿੱਚ ਉਹਨਾਂ ਨੂੰ ਰੱਖਦੇ ਨਹੀਂ ਗਾ ਬਹੁਤੇ ਬਹੁਤੇ ਵਾਰੀ, ਕਈ ਵਾਰੀ, ਸਾਰਿਆਂ ਦੀ ਨਹੀਂ ਮੈਂ ਗੱਲ ਕਰ ਰਿਹਾ, ਕੋਈ ਵਿਚਾਰਾ ਅੱਸੀ ਅੱਸੀ ਸਾਲ ਦਾ, ਪਝੱਤਰ ਪਝੱਤਰ ਦਾ ਅਖਾਰਾ ਅਖਬਾਰਾਂ ਵੇਚਦਾ ਫਿਰਦਾ, ਕੋਈ ਸਟੋਰਾਂ 'ਤੇ ਰੇਹੜੀਆਂ ਢੋਂਦਾ ਫਿਰਦਾ। ਹੁਣ ਤਾਂ ਇੱਥੋਂ ਤੱਕ ਗੱਲ ਆ ਗਈ, ਇੱਕ ਮੈਂ ਅੱਜ ਵੀਡੀਓ ਦੇਖੀ, ਉਹ ਉਹ ਇੱਕ ਲੇਡੀ ਹੈ, ਉਹ ਆਪਣੀ ਸੱਸ ਨੂੰ ਕੁੱਟਦੀ ਪਈ ਹੈ, ਤਾਂ ਉਹਦਾ ਹੀ ਮੁੰਡਾ ਜਿਹੜਾ ਵੀਡੀਓ ਬਣਾ ਰਿਹਾ, ਉਹਨੇ ਹੀ ਵੀਡੀਓ ਵਾਇਰਲ ਕਰਕੇ ਸਾਰਿਆਂ ਨੂੰ ਦਿਖਾਈ। ਵੀਡੀਓ ਤੁਸੀਂ ਦੇਖ ਹੀ ਰਹੇ ਹੋਵੋਗੇ, ਤੁਸੀਂ ਦੇਖੋਗੇ, ਇਹਦੇ ਵਿੱਚ ਮੈਂ ਵੀ ਥੋੜ੍ਹਾ ਜਿਹਾ ਪਾਰਟ ਪਾਵਾਂਗਾ। ਉਹਨੂੰ ਕੁੱਟ ਕੇ ਉਹਨੂੰ ਨਾਲੇ ਗਾਲਾਂ, ਨਾਲੇ ਬੁਰੀ ਹਾਲਤ, ਤੇ ਨਾਲੇ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਡਰਿੰਕ ਵੀ ਬੜਾ ਕਰਦੀ ਹੈ ਜਿਹੜੀ ਕੁੱਟ ਰਹੀ ਹੈ, ਤੇ ਬੜੇ ਲੰਮੇ ਸਮੇਂ ਤੋਂ ਇਹ ਚੀਜ਼ਾਂ ਵਾਪਰ ਰਹੀਆਂ ਸਨ। ਉਸ ਨੂੰ ਇੱਦਾਂ ਦੇ ਸ਼ਬਦ ਉਹਨੂੰ ਮਤਲਬ ਕਹੇ ਗਏ ਕਿ ਜਿਹੜੇ ਤੁਸੀਂ ਸੁਣ ਨਹੀਂ ਸਕਦੇ, ਤੂੰ ਕੁੱਤੀ ਹੈ, ਤੂੰ ਫਲਾਣਾ ਹੈ, ਤੂੰ ਫਲਾਣਾ। ਸੋ ਬੈਡ, ਬਹੁਤ ਇੱਕ ਇਹ ਮਾੜੀ ਗੱਲ ਹੈ, ਬਹੁਤ ਇੱਕ ਮਾੜਾ ਲੱਗਿਆ ਦੇਖ ਕੇ। ਖਾਸ ਕਰਕੇ ਇਹਨਾਂ ਦੇਸ਼ਾਂ ਦੇ ਵਿੱਚ, ਜੇ ਮੈਂ ਇੰਨੀ ਜਿਹੀ ਗੱਲ ਜ਼ਰੂਰ ਕਹਾਂਗਾ, ਜੇ ਤੁਹਾਡੇ ਨਾਲ ਕੋਈ ਇੱਦਾਂ ਦੀ ਹੁੰਦੀ ਹੈ, ਕੋਈ ਕੁੱਟਦਾ ਹੈ, ਕੋਈ ਮਾਰਦਾ ਹੈ, ਕੋਈ ਜ਼ਿਆਦਾ ਧੱਕਾ ਕਰਦਾ, ਤੁਸੀਂ ਘੱਟੋ ਘੱਟ ਜੇ ਤੁਸੀਂ ਡਰਦੇ ਹੋ ਕਿ ਪੁਲਿਸ ਨੂੰ ਕਾਲ ਨਾ ਕਰੀਏ, ਇਹਨਾਂ ਨੂੰ ਅੰਦਰ ਨਾ ਕਰਾਈਏ। ਨੂੰਹ ਨੂੰ ਜਾਂ ਆਪਣੇ ਮੁੰਡੇ ਨੂੰ ਜਾਂ ਜਿਹੜਾ ਵੀ ਤੁਹਾਡੇ ਨਾਲ ਧੱਕਾ ਕਰਦਾ, ਤੁਸੀਂ ਕਮਿਊਨਿਟੀ ਦੇ ਵਿੱਚ ਕਿਸੇ ਨਾਲ ਗੱਲ ਕਰੋ। ਤੁਸੀਂ ਜੇ ਇੱਦਾਂ ਕਿਸੇ ਨਾਲ ਇੱਥੇ ਹੋ ਰਿਹਾ, ਤੁਸੀਂ ਸਾਨੂੰ ਕਾਲ ਕਰੋ, ਅਸੀਂ ਜ਼ਰੂਰ ਜੋ ਕਰ ਸਕਦੇ ਹਾਂ ਤੁਹਾਡਾ ਕਮਿਊਨਿਟੀ ਦੇ ਵਿੱਚ ਤੁਹਾਡੀ ਹੈਲਪ ਕਰਾਂਗੇ, ਤੁਹਾਡਾ ਸੁਨੇਹਾ ਵੀ ਲੋਕਾਂ ਤੱਕ ਪਹੁੰਚਾਵਾਂਗੇ। ਕਿਉਂਕਿ ਜਿਨ੍ਹਾਂ ਨੇ ਸਾਨੂੰ ਪਾਲ ਪੋਸ਼ ਕੇ ਇੰਨਾ ਵੱਡਾ ਕੀਤਾ, ਜੇ ਉਹਨਾਂ ਨੂੰ ਆ ਕੇ ਅਸੀਂ ਇਸ ਉਮਰ ਦੇ ਵਿੱਚ ਘਸੀਟਣਾ ਏ, ਵਾਲਾਂ ਤੋਂ ਫੜ ਫੜ ਕੇ ਕੁੱਟਣਾ ਏ, ਤਾਂ ਦੁਰਲਾਂਤ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਇਹ ਵੀਡੀਓ ਦੇਖ ਕੇ ਕੁਛ ਇੱਦਾਂ ਦਾ ਮਹਿਸੂਸ ਹੋਇਆ, ਕਿਉਂਕਿ ਇਹ ਬਹੁਤ ਕੁਛ ਹੋ ਰਿਹਾ ਵੇ, ਬਹੁਤ ਜ਼ਿਆਦਾ ਸਾਡੇ ਕੋਲ ਇੱਦਾਂ ਦੇ ਪ੍ਰੋਗਰਾਮ ਦੀਆਂ ਲੋਕੀ ਦੱਸ ਰਹੇ ਹਨ, ਪਰ ਅਸੀਂ ਹੁਣ ਹੌਲੀ ਹੌਲੀ ਜਿਹੜੇ ਇੱਦਾਂ ਦੀਆਂ ਸਮਾਜਿਕ ਜਿਹੜੀਆਂ ਬੁਰਾਈਆਂ ਹੋ ਰਹੀਆਂ ਨੇ, ਉਹਨਾਂ ਦੇ ਉੱਤੇ ਵੀ ਜ਼ਰੂਰ ਗੱਲ ਕਰਿਆ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਉਸ ਦੇ ਬਾਰੇ ਵੀ ਅਸੀਂ ਰਲ ਮਿਲ ਕੇ ਦੋ ਚਾਰ ਜਣੇ ਪ੍ਰੋਗਰਾਮ ਕਰਕੇ ਤੁਹਾਨੂੰ ਜਾਣੂ ਕਰਾਈਏ। ਇਹ ਬਹੁਤ ਇੱਕ ਭਾਵੇਂ ਇਹ ਪੰਜਾਬ 'ਚ, ਦੇਸ਼ 'ਚ ਹੋਵੇ ਜਾਂ ਦੇਸ਼ ਤੋਂ ਬਾਹਰ ਹੋਵੇ, ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਬੰਦਾ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ ਹੈ, ਜੇ ਤੁਸੀਂ ਆਪਣੇ ਮਾਂ ਦੇ ਨਹੀਂ, ਆਪਣੇ ਪਿਓ ਦੇ ਨਹੀਂ, ਤਾਂ ਦੁਨੀਆ ਦੇ ਵਿੱਚ ਤੁਸੀਂ ਕਿਸੇ ਦੇ ਨਹੀਂ ਹੋ ਸਕਦੇ। ਉਹਨਾਂ ਦੇ ਉੱਤੇ ਬਿਲਕੁਲ ਜੇ ਮੈਂ ਇਹ ਵੀ ਗੱਲ ਕਹਿ ਦਾਂਗਾ ਕਿ ਜੇ ਤੁਹਾਡੇ ਸੱਜਣ ਮਿੱਤਰ, ਤੁਹਾਡੇ ਕੋਈ ਦੋਸਤ, ਕੋਈ ਰਿਸ਼ਤੇਦਾਰ ਜਿਹੜੇ ਤੁਹਾਡੇ ਨਾਲ ਤੁਰੇ ਫਿਰਦੇ ਹਨ, ਤੁਹਾਡੇ ਰਿਲੇਸ਼ਨ ਦੇ ਵਿੱਚ ਹਨ, ਤੁਹਾਡੇ ਕਲੋਜ਼ ਹਨ, ਜੇ ਉਹ ਆਪਣੇ ਬਜ਼ੁਰਗਾਂ ਦੇ ਨਾਲ ਉਹ ਧੱਕਾ ਕਰਦੇ ਹਨ, ਜੇ ਉਹਨਾਂ ਨੂੰ ਨਹੀਂ ਪੁੱਛਦੇ, ਤਾਂ ਤੁਹਾਡੇ ਕਦੇ ਦੋਸਤ ਨਹੀਂ ਹੋ ਸਕਦੇ। ਉਹਨਾਂ ਦੇ ਨਾਲ ਤੁਹਾਡੀ ਬਹੁਤਾ ਚਿਰ ਜਿਹੜੀ ਨਿਭਣ ਵਾਲੀ ਗੱਲ ਨਹੀਂ ਹੈਗੀ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ। ਇਹ ਗੱਲ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ, ਕਿਸੇ ਨੂੰ ਦੱਸੀ ਨਾ, ਪਰ ਇਹ ਜ਼ਰੂਰ ਦੱਸਿਓ। ਇਹ ਗੱਲ ਦੱਸ ਕੇ ਆਪਣੀ ਸਾਂਝੀ ਕਰਨ ਵਾਲੀ ਗੱਲ ਹੈ। ਸੋ ਇਹ ਜਿਹੜੀਆਂ ਵੀਡੀਓ ਆਈਆਂ, ਬਹੁਤ ਹੀ ਇੱਕ ਸ਼ਰਮਨਾਕ, ਜਿੱਥੇ ਦੁਨੀਆ ਭਰ ਦੇ ਵਿੱਚ ਅੱਜ ਕੱਲ੍ਹ ਸਾਡੇ ਲੋਕਾਂ ਦੀ ਵਿਰੋਧਤਾ ਸ਼ੁਰੂ ਹੋਈ ਹੈ। ਦੁਨੀਆ ਭਰ ਦੇ ਵਿੱਚ ਮੈਂ ਕਹਿ ਸਕਦਾ ਹਰ ਕੰਟਰੀ ਦੇ ਵਿੱਚ, ਜਿੱਦਾਂ ਆਪਾਂ ਪ੍ਰੋਗਰਾਮ ਵੀ ਉੱਤੇ ਕਰਦੇ ਹਾਂ, ਫਿਰ ਅੱਗੋਂ ਕਰਾਂਗੇ। ਇਹ ਚੀਜ਼ਾਂ ਦਾ ਵੀ ਖਿਆਲ ਰੱਖੋ ਕਿ ਜਦੋਂ ਇੱਦਾਂ ਦੀਆਂ ਸੋਸ਼ਲ ਮੀਡੀਆ ਤੇ ਹੁੰਦੀਆਂ ਹਨ ਤਾਂ ਉਸ ਦੇ ਨਾਲ ਹੋਰ ਸਾਨੂੰ ਇਹ ਜਿਹੜੀਆਂ ਡੈਮੇਜ ਕਰਨਗੀਆਂ। ਇਸ ਦੇ ਨਾਲ ਨਾਲ ਮੈਂ ਇੱਕ ਖਬਰ ਹੋਰ ਤੁਹਾਨੂੰ ਦੱਸਣੀ ਚਾਹੁੰਦਾ ਹਾਂ। ਹਿਕਸਵਿਲ ਲੌਂਗ ਆਈਲੈਂਡ ਦੀ ਗੱਲ ਹੈ। ਹਿਕਸਵਿਲ ਲੌਂਗ ਆਈਲੈਂਡ ਦੀ ਅਪ੍ਰੈਲ ਦੋ ਹਜ਼ਾਰ ਪੰਜ ਦੀ ਗੱਲ ਹੈ। ਇੱਕ ਗ੍ਰੇਸ਼ ਨੋਏ ਨਾਂ ਦਾ ਸੀ ਇੱਕ ਆਪਣਾ ਮੁੰਡਾ ਸੀ ਕੋਈ, ਉਹ ਇੱਥੇ ਗੱਡੀ ਚਲਾ ਰਿਹਾ ਸੀ ਓਲਡ ਕੰਟਰੀ ਰੋਡ ਹਿਕਸਵਿਲ ਦੇ ਵਿੱਚ। ਉੱਥੇ ਰੈੱਡ ਲਾਈਟ ਸੀ। ਰੈੱਡ ਲਾਈਟ ਨੂੰ ਉਸਨੇ ਅੱਸੀ ਮਾਈਲ ਦੀ ਸਪੀਡ ਦੇ ਨਾਲ ਉਹਨੇ ਕ੍ਰੋਸ ਕੀਤਾ। ਅੱਸੀ ਮਾਈਲ ਦੀ ਸਪੀਡ ਦੇ ਨਾਲ ਉਹਨੇ ਉਸ ਨੂੰ ਕ੍ਰੋਸ ਕੀਤਾ ਓਲਡ ਕੰਟਰੀ ਰੋਡ ਦੇ ਉੱਤੇ। ਦੋ ਹਜ਼ਾਰ ਪੰਜ ਦੀ ਗੱਲ ਹੈ। ਉੱਥੇ ਇੱਕ ਚੁਤਾਲੀ ਸਾਲਾਂ ਦਾ ਮਿਸਟਰ ਪੋਲੋ, ਉਸ ਦੀ ਐਟ the spot ਉਹਦੀ ਡੈਥ ਹੋ ਗਈ। ਉਸ ਤੋਂ ਬਾਅਦ ਜਦੋਂ ਇਹ ਉਸ ਨੂੰ ਹਸਪੀਟਲ ਵੀ ਲੈ ਗਏ, ਸਾਰਾ ਇਹਨੂੰ ਅਰੈਸਟ ਕਰਕੇ, ਸੱਟ ਸੁੱਟ ਲੱਗੀ ਇਹਨੂੰ, ਜਦੋਂ ਹਸਪੀਟਲ ਇਹਨੂੰ ਵੀ ਲੈ ਕੇ ਗਏ ਜਿਹਨੇ ਐਕਸੀਡੈਂਟ ਕੀਤਾ ਸੀ, ਇਹਦਾ ਪਾਸਪੋਰਟ ਵੀ ਲੈ ਲਿਆ। ਉਸ ਤੋਂ ਬਾਅਦ ਇਹਦਾ ਬੇਲ ਹੋ ਗਈ, ਇਹਨੂੰ ਜ਼ਮਾਨਤ ਮਿਲ ਗਈ। ਜਦੋਂ ਇਹਨੂੰ ਜ਼ਮਾਨਤ ਮਿਲ ਗਈ ਤਾਂ ਪਾਸਪੋਰਟ ਵੀ ਉਹਨਾਂ ਦੇ ਕੋਲ ਸੀ। ਇਹਨੇ ਕਿਸੇ ਹੋਰ ਦਾ ਪਾਸਪੋਰਟ ਲੈ ਕੇ ਜਾਂ I don't know ਕੀ ਕਰਕੇ ਇਹ ਉਸ ਤੋਂ ਬਾਅਦ ਭੱਜ ਕੇ ਚਲਾ ਗਿਆ ਜੀ ਇੰਡੀਆ, ਬੰਬੇ ਜਾ ਕੇ ਰਹਿਣ ਲੱਗ ਪਿਆ। ਉੱਥੇ ਜਾ ਕੇ ਰਹਿੰਦਾ ਰਿਹਾ ਰਹਿੰਦਾ ਰਿਹਾ। ਚੁਤਾਲੀ ਸਾਲਾਂ ਦਾ ਸੀ ਜਿਹਨੂੰ ਇਹ ਮਾਰ ਕੇ ਗਿਆ ਸੀ। ਉਹਨਾਂ ਦੇ ਘਰ ਦੇ ਨੂੰ ਪਤਾ ਲੱਗ ਗਿਆ ਵੀ ਇੱਥੋਂ ਭੱਜ ਗਿਆ। ਇੱਥੇ ਕੋਰਟ 'ਚ ਕੇਸ ਚੱਲਦਾ ਰਿਹਾ ਲੌਂਗ ਐਂਡ ਦੇ ਵਿੱਚ, ਪਰ ਉਹ ਹੱਥ ਨਹੀਂ ਆਇਆ, ਉਹ ਨਿਕਲ ਗਿਆ। ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਉੱਤੇ ਕੇਸ ਕੀਤਾ ਬੰਬੇ ਦੀ ਕੋਰਟ ਦੇ ਵਿੱਚ। ਉੱਥੇ ਕੋਰਟ ਦੇ ਵਿੱਚ ਇਹਨਾਂ ਦੇ ਵਕੀਲ, ਅਮਰੀਕਾ ਦੀਆਂ ਏਜੰਸੀਆਂ, ਇਹਨਾਂ ਨੇ ਕੇਸ ਲੜਿਆ। ਲੰਮਾ ਸਮਾਂ ਇਹਨਾਂ ਨੇ ਕੇਸ ਲੜਿਆ ਅਤੇ ਦੋ ਹਜ਼ਾਰ ਅਪ੍ਰੈਲ ਦੋ ਹਜ਼ਾਰ ਪੰਜ ਵਾਲਾ ਸੀ ਜਿਹੜਾ ਇੱਥੇ ਹਿੱਟ ਐਂਡ ਜਿਹੜਾ ਜਿਹਨੇ ਗੱਡੀ ਮਾਰ ਕੇ ਜਿਹਨੇ ਮਾਰ ਮਾਰ ਕੇ ਭੱਜਿਆ ਸੀ, ਉਹ ਤੇ ਜਿਹੜਾ ਜ਼ਮਾਨਤ ਦੇ ਉੱਤੇ ਮੁੜ ਕੇ ਭੱਜ ਗਿਆ ਸੀ, ਉਸ ਨੂੰ ਹੁਣ ਇਹਨਾਂ ਨੇ ਉੱਥੋਂ ਗਿਲਟੀ ਕਰਾ ਕੇ ਤੇ ਫੜ ਕੇ ਇੱਥੇ ਲਿਆ ਕੇ ਕੋਰਟ ਵਿੱਚ ਉਹਨੂੰ ਪੇਸ਼ ਕੀਤਾ ਹੁਣ। ਅਤੇ ਹੁਣ ਪੇਸ਼ ਕਰਨ ਤੋਂ ਬਾਅਦ ਉਹਨੂੰ ਇਹਨਾਂ ਨੇ ਹੁਣ ਪਤਾ ਹੀ ਹੈ ਕਿ ਸਜ਼ਾ ਜਿਹੜੀ ਉਹਨੂੰ ਵੱਡੀ ਲੰਮੀ ਸਜ਼ਾ, ਹੁਣ ਉਹ ਮੁੜ ਕੇ ਭੱਜ ਨਹੀਂ ਸਕਦਾ, ਕਿਤੇ ਭੱਜਣ ਨਹੀਂ ਦੇਣਾ। ਸੋ ਇਹ ਸੀ ਅੱਜ ਦੀ ਇੱਕ ਹੋਰ ਜਿਹੜੀ ਸਟੋਰੀ ਆਪਾਂ ਦੇਖੀ ਕਿ ਇੰਡੀਅਨ ਇੱਕ ਬੰਦਾ ਇੱਥੋਂ ਮਾਰ ਕੇ ਬੰਬੇ ਭੱਜ ਗਿਆ ਤੇ ਬੰਬੇ ਤੋਂ ਅਮਰੀਕਾ ਵਾਲਿਆਂ ਨੇ ਫਿਰ ਫੜ ਕੇ ਲਿਆ ਕੇ ਉਹਨੂੰ ਇੱਥੇ ਸਜ਼ਾ ਦੇਣਗੇ। ਸੋ ਇਹ ਸੀ ਅੱਜ ਦਾ ਤੁਹਾਡਾ ਆਪਣਾ ਪ੍ਰੋਗਰਾਮ Gal Kitteyan Door Jandi Hai। ਇਹ ਗੱਲ ਕਿਸੇ ਨੂੰ ਦੱਸੀ ਨਾ, ਤੈਨੂੰ ਦੱਸਣੀ ਆ ਇੱਕ ਗੱਲ ਸੱਜਣਾ, ਇਹ ਗੱਲ ਕਿਸੇ ਨੂੰ ਦੱਸੀ ਨਾ। ਫਿਰ ਅਗਲੇ ਪ੍ਰੋਗਰਾਮ 'ਚ ਮਿਲਾਂਗੇ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਦੱਸਣਾ ਨਹੀਂ ਤੁਸੀਂ ਇਹ ਗੱਲ ਕਿਸੇ ਨੂੰ, ਪਰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।